ਗਾਇਸ, ਤੁਹਾਡਾ ਸਵਾਗਤ ਹੈ ਅੱਜ ਦੇ ਵਲੌਗ ਵਿੱਚ। ਤੇ ਸਵੇਰ ਦੇ ਵੱਜ ਚੁੱਕੇ ਆ 1:30।
ਵੀਰ ਜੀ, ਪਹਿਲੇ ਲੀੜੇ ਲੱਤੇ ਪਾ ਲਓ, ਫਿਰ ਵਲੌਗ ਸ਼ੁਰੂ ਕਰੋ।
ਵੀਰੇ ਨਹੀਂ ਪਤਾ ਕਿਆ ਚੱਕਰ ਆ, ਜਿੰਮ ਲਾਈ ਦੀ ਹੈ, ਸਰੀਰ ਦਿਖਾਈਦਾ ਤੇ ਕੰਮ ਕਰਦੇ ਕਰਦੇ ਲੱਗ ਗਈ ਭੁੱਖ। ਤੇ ਸ਼ਸ਼ੀ ਭਾਈ ਰੀਲ ਦੀ ਤਿਆਰੀ ਕਰ ਰਹੇ ਆ ਤੇ ਸਾਡੇ ਮੇਨ ਸ਼ੈਫ
ਰੈਪਰ ਸਿੰਘ ਬੇਬੀ।
ਸਾਡਾ ਵੀਰ ਰੈਪਰ ਸਿੰਘ ਮੈਗੀ ਦੀ ਤਿਆਰੀ ਕਰ ਰਹੇ ਨੇ ਜੀ। ਸ਼ੈਫ ਸਾਹਿਬ, ਸਵਾਗਤ ਹੈ ਤੁਹਾਡਾ ਅੱਜ ਦੇ ਨਵੇਂ ਵਲੌਗ ਵਿੱਚ।
ਜੀ ਆਇਆਂ ਨੂੰ ਦੋਸਤੋ।
ਤੇ ਦੇਖੋ ਜੀ, ਬੜੇ ਹੈਲਥ ਕੌਨਸ਼ੀਅਸ ਆ ਭਾਜੀ। ਆਟਾ ਮੈਗੀ ਵਿਦ ਪਨੀਰ।
ਵਿਦ ਪਨੀਰ,
ਦੇਖੋ ਜੀ,
ਵਿਦਆਊਟ ਤੇਲ ਚੈੱਕ ਕਰੋ, ਮੈਂ ਜਮੇ ਤੇਲ ਨਹੀਂ ਪਾਇਆ।
ਮੁੰਡਾ ਸਾਡਾ ਜਿਮ ਜਾਂਦਾ ਏ। ਲੋ ਜੀ, ਕਹਿੰਦੇ ਪਿੰਡ ਪਟਿਆਲਾ ਤੋਂ ਤੜਕਾ ਲੱਗ ਰਿਹਾ ਹੈ ਮੇਰੇ ਵੀਰੋ ਮੋਹਾਲੀ 88 ਦੇ ਵਿੱਚ।
ਉਹ ਤੇਲ ਜੋੜਾ ਦਿਖਾਓ ਮੇਰਾ।
ਲੋ ਜੀ, ਕਹਿੰਦੇ ਰਾਤ ਨੂੰ ਫਾਈਟਮ ਫਾਈਟ ਹੋ ਗਿਆ ਕੰਮ ਇੱਧਰ ਡੌਗਸ ਦਾ। ਅੰਧੇਰੇ ਕਰਕੇ ਆਪਕੋ ਦਿਖ ਕਮ ਰਹਾ ਹੈ। 88 ਦਾ ਵਿਊ ਚੈੱਕ ਕਰੋ ਰਾਤ ਦਾ। ਲੋ ਜੀ, ਕਹਿੰਦੇ ਸ਼ਸ਼ੀ ਭਾਈ ਬਣਾਉਣ ਲੱਗੇ ਰੀਲ, ਸੈਟਅਪ ਲੱਗ ਰਿਹਾ ਹੈ।
ਸੋਚ ਰਹੇ ਨੇ ਕੁਝ।
ਸੋਚ ਰਿਹਾ ਕੁਝ। ਡੀਜੇ ਲੈਪਟਾਪ ਕਰ ਲਿਆ ਔਨ ਇਹਨੇ।
DJ laptop,
DJ laptop MacBook DJ ਢਿੰਚਿਕ ਢਿੰਚਿਕ।
DJ laptop, ਯਾ।
ਲੋ ਜੀ, ਨਾਲ ਦੀ ਨਾਲ ਕੰਮ ਚੱਲ ਰਿਹਾ ਹੈ। ਕੰਮ ਕਰਦੇ ਆ ਜਦ ਤੱਕ ਹੋ ਰਹੀ ਹੈ ਮੈਗੀ ਤਿਆਰ। ਦੇਖੋ ਜੀ, ਕਹਿੰਦੇ 2 ਸੈਕਿੰਡ ਦੀ ਵੀਡੀਓ ਬਣਾਉਣੇ ਵਾਸਤੇ ਕਿੰਨਾ ਤਾਮਾ ਜਾਮਾ ਕਰਨਾ ਪੈਂਦਾ। ਇੱਕ ਲਾਈਟ ਆ ਰੱਖੀ ਹੋਈ ਹੈ, ਇੱਧਰ ਰੱਖੀ ਹੋਈ ਹੈ, ਬਾਹਰ ਰੱਖੀ ਹੋਈ ਹੈ। ਸ਼ਸ਼ੀ ਜੀ ਇੱਕ ਨੰਬਰ ਲੁੱਕ ਚ ਹੈ।
ਇੱਕ ਹੋਰ ਲੈ ਲਓ, ਇੱਕ ਹੋਰ।
ਜੀ ਕਹਿੰਦੇ ਰੈਪਰ ਸਿੰਘ ਪਧਾਰ ਚੁੱਕੇ ਆ। ਭਾਜੀ, ਮੈਗੀ ਤਿਆਰ?
ਮੈਂ
ਓਕੇ ਆ।
ਓਕੇ ਨਹੀਂ ਤੇ ਇੱਧਰ ਸ਼ਸ਼ੀ ਭਾਈ ਸੈੱਟ।
ਪਤਾ ਕੀਤਾ ਇਹਨਾਂ ਨੇ ਕਿਆ ਕੀਤਾ, ਸਕਰੀਨ ਨਾ ਨਾ ਮੈਂ ਦੱਸਦਾ, ਇਹਨਾਂ ਨੇ ਸਕਰੀਨ ਰੀਲ ਮੇਰੀ ਸ਼ੂਟ ਹੋਣੀ ਸੀ, ਆਪਣੀਆਂ ਫੋਟੋ ਖਿਚਾ ਕੇ ਵਿਹਲੇ ਹੋ ਗਏ ਬਾਈ।
ਅੱਛਾ, ਓਏ ਹੋਏ, ਡਨ।
ਕਹਿੰਦੇ ਡਨ। ਦੇਖ ਲਓ, ਗੇਮ ਪਾਤੀ ਇਹਨਾਂ ਨੇ ਮੇਰੇ ਤੇ।
ਗੇਮ
ਗੇਮ ਕਹਿੰਦੇ
ਗੇਮ ਹੋ ਗਿਆ, ਗੇਮ ਸ਼ਬਦ ਬਹੁਤ ਬਦਨਾਮ ਹੋਇਆ ਵਾ ਇਹ ਆਪਣੇ ਗਰੁੱਪ 'ਚ, ਗੇਮ ਸ਼ਬਦ ਬਹੁਤ ਬਦਨਾਮ ਆ, ਬੁਰਾ ਹਾਲ ਕਰਤਾ।
ਰੈਪਰ ਸਿੰਘ ਮੇਰੇ ਵੀਰ ਨੇ ਮੈਗੀ ਬਣਾ ਕੇ ਕਰ ਲਈ ਰੈਡੀ ਤੇ ਪਲੇਟਾਂ 'ਚ ਕਰ ਰਹੇ ਆ ਲੋਡ,
ਲੋਡ ਨੂੰ ਕਰਨਾ ਹੈ, ਸਰਵ ਕਿਆ ਸਰਵ।
ਸਰਵ ਕਰ ਰਹੇ ਆ ਭਾਈ। ਮੈਗੀ ਇੱਕ ਨੰਬਰ ਬਣਾਉਂਦੇ ਸਿਰਾ। ਭਾਈ ਮੈਨੂੰ ਥੋੜੀ ਜ਼ਿਆਦਾ ਪਾ ਦਿਓ, ਭੁੱਖ ਲੱਗੀ ਵੀ ਥੋੜੀ।
ਜ਼ਿਆਦਾ ਹੀ ਆ ਸਾਰਿਆਂ ਨੂੰ। ਤੇਰਾ ਉੱਪਰ ਜਾਣਾ ਦੇ ਕੇ ਛੱਡਣੀ ਆ, ਇਹ ਪਾੜਨਾ ਬਾਅਦ ਤੈਨੂੰ।
ਲਓ ਜੀ, ਟੁੱਟ ਕੇ ਪੈ ਜਾਓ, ਲੁੱਟ ਕੇ ਲੈ ਜਾਓ, ਮੇਲਾ ਤਿਆਰ ਬਰ ਤਿਆਰ ਹੈ ਜੀ।
I really love you, love you, ਦਿਲੋਂ ਲਵ you.
Love you truck ਭਰ ਕੇ ਅੰਨੇ ਹੋ ਜਾਂਦੇ ਆ ਖਾ ਕੇ ਆ ਕੇ।
ਆਪਣੀ ਵੀ ਬਣਾ ਲਾ।
ਲੋ ਭਾਈ, ਆਪਣੀ ਬਣਾ ਲਈ।
ਖਾ ਕੇ ਦਿਖਾਓ,
ਵੀ ਬਣਾ ਜ਼ੂਮ ਜੀ ਕਰਕੇ ਚੋਦਿਆ।
ਲੋ ਜੀ, ਹੁਣ ਖਾਵਾਂਗੇ ਮੈਗੀ ਰੈਪਰ ਸਿੰਘ ਦੇ ਹੱਥਾਂ ਦੀ। ਬਹੁਤ ਹੀ ਜ਼ਿਆਦਾ ਟੇਸਟੀ ਮੈਗੀ ਬਣਾਉਂਦਾ ਮੇਰਾ ਵੀਰ, ਮੈਗੀ ਕਿੰਗ ਰੈਪਰ ਸਿੰਘ।
ਖਾ ਕੇ ਦਿਖਾਓ, ਖਾ ਕੇ ਦਿਖਾਓ। ਏ ਏ ਆ ਚੱਕ।
ਹੱਥ ਕਰਾਤੀ ਵੀਰ। ਮੈਗੀ ਬਣਾਉਣ ਲਈ ਸੰਪਰਕ ਕਰੋ, ਸੈਕਟਰ 88 ਮੋਹਾਲੀ।
ਇਹ ਨਹੀਂ ਬਈ, ਗਲਤ ਗੱਲ ਹੈ। ਇਹ ਪਰਸਨਲ ਹੈ ਮੈਗੀ, ਹੋਰ ਕਿਸੇ ਵਾਸਤੇ ਨਹੀਂ ਹੈ। ਟੀਮ ਵਾਸਤੇ ਓਨਲੀ ਹੈ ਜੀ।